ਪੰਜਾਬ ਦੇ ਵਿੱਚ ਪੁਲਿਸ ਥਾਣਿਆਂ ਨੇੜੇ ਧਮਾਕਿਆਂ ਦੀਆਂ ਖਬਰਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਤਾਂ ਹੁਣ ਬਟਾਲਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਬਟਾਲਾ ਦੇ ਕਿਲਾ ਲਾਲ ਸਿੰਘ ਥਾਣਾ ਨੇੜੇ ਧਮਾਕਾ ਹੋਇਆ। ਤਾਂ ਧਮਾਕਾ ਐਤਵਾਰ ਤੇ ਸੋਮਵਾਰ ਦੀ ਦਰਮਿਆਨ ਰਾਤ ਨੂੰ ਹੋਇਆ, ਜਿਸ ਦੇ ਬਾਰੇ ਆਸ-ਪਾਸ ਦੇ ਲੋਕਾਂ ਨੇ ਵੀ ਉਸ ਦੀ ਗੂੰਜ ਸੁਣੀ ਹੈ। ਤਾਂ ਅ, ਪੁਲਿਸ ਦੇ ਵੱਲੋਂ ਭਾਵੇਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਪੁਲਿਸ ਲਗਾਤਾਰ ਹੋਏ ਤਿੰਨ ਵਾਰੀ ਸੁਣਾਈ ਦਿੱਤੇ ਧਮਾਕਿਆਂ ਵਰਗੀ ਗੂੰਜ ਨੂੰ ਲੈ ਕੇ ਅਲਰਟ ਤੇ ਹੈ। ਤਾਂ ਉਧਰ ਇਸ ਧਮਾਕੇ ਨੂੰ ਲੈ ਕੇ ਬੱਬਰ ਖਾਲਸਾ ਇੰਟਰਨੈਸ਼ਨਲ ਨੇ ਵੀ ਕਥਿਤ ਤੌਰ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੀ ਜ਼ਿੰਮੇਵਾਰੀ ਲਈ ਹੈ। ਤਾਂ ਮੁੱਢਲੀ ਜਾਣਕਾਰੀ ਦੇ ਅਨੁਸਾਰ ਧਮਾਕਾ ਥਾਣੇ ਦੇ ਸਾਹਮਣੇ ਲੰਘਦੀ ਨਹਿਰ ਦੇ ਦੂਜੇ ਪਾਸੇ ਹੋਇਆ ਦੱਸਿਆ ਜਾ ਰਿਹਾ ਹੈ, ਜਿਸ ਸੰਬੰਧੀ ਬਟਾਲਾ ਪੁਲਿਸ ਦੇ ਵੱਲੋਂ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਤਾਂ ਬੱਬਰ ਖਾਲਸਾ ਇੰਟਰਨੈਸ਼ਨਲ ਨੇ ਇਸ ਵਿੱਚ ਕਿਹਾ ਹੈ ਕਿ ਕੱਲ ਰਾਤ ਜੋ ਰਾਕਟ ਲਾਂਚਰ ਦੇ ਨਾਲ ਪਿੰਡ ਅ, ਕਿਲਾ ਸਿੰਘ ਥਾਣੇ ਨੇੜੇ ਹਮਲਾ ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ ਹੈਪੀ ਪਟਿਆਲਾ, ਮੰਨੂ ਅਗਵਾਨ ਤੇ ਹੈਪੀ ਨਵਾਂ ਸ਼ਹਿਰੀਆ ਲੈਂਦੇ ਹਾਂ। ਪੋਸਟ ਦੇ ਵਿੱਚ ਅੱਗੇ ਕਿਹਾ ਗਿਆ ਕਿ ਯੂਪੀ ਪੀਲੀਭੀਤ ਤੇ ਬਟਾਲਾ ਦੇ ਵਿੱਚ ਮੁਕਾਬਲਾ ਕਰਕੇ ਮਾਰੇ ਗਏ ਸਿੰਘਾਂ ਦਾ ਬਦਲਾ ਹੈ। ਤਾਂ ਦੱਸ ਦਈਏ ਕਿ ਅ, ਪੁਲਿਸ ਦੇ ਵੱਲੋਂ ਲਗਾਤਾਰ ਇਸ ਦੀ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਬਾਰੇ ਐਸਐਸਪੀ ਬਟਾਲਾ ਨੇ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਇਹਦੇ 'ਚ ਅੱਜ ਸਵੇਰੇ ਕਰੀਬਨ ਤਿੰਨ ਵਜੇ ਬਟਾਲਾ ਪੁਲਿਸ ਨੂੰ ਕਿਸੇ ਮੀਡੀਆ ਪਰਸਨ ਵੱਲੋਂ ਇੱਕ ਕੁਐਰੀ ਆਈ ਸੀਗੀ ਕਿ ਜਿਹੜਾ ਕਿਲਾ ਲਾਲ ਸਿੰਘ ਪੁਲਿਸ ਸਟੇਸ਼ਨ ਹੈ, ਉੱਥੇ ਕੋਈ ਬਲਾਸਟ ਹੋਇਆ ਹੈ। ਤਾਂ ਇਸ ਕੁਐਰੀ ਨੂੰ ਬਟਾਲਾ ਪੁਲਿਸ ਨੇ ਇਨਪੁਟ ਮੰਨਦੇ ਹੋਏ ਉੱਥੇ ਇਮੀਡੀਏਟਲੀ ਟੀਮਸ ਡਿਸਪੈਚ ਕਰਤੀਆਂ। ਤਾਂ ਟੀਮਸ ਜਿਹੜੀਆਂ ਸੀਗੇ, they were led by G O rank officers। ਤਾਂ ਉੱਥੇ ਸਭ ਤੋਂ ਪਹਿਲਾਂ ਜਿਹੜੀ ਪੁਲਿਸ ਸਟੇਸ਼ਨ ਦੀ ਬਿਲਡਿੰਗ ਹੈ, ਉਹ ਚੈੱਕ ਕੀਤੀ ਗਈ, ਪਰ ਉੱਥੇ ਕੋਈ ਸਾਈਨ ਨਹੀਂ ਸੀਗਾ ਕਿਸੇ ਧਮਾਕੇ ਦਾ ਜਾਂ ਐਕਸਪਲੋਜਨ the. But ਫਿਰ ਵੀ as a matter of precaution ਅਸੀਂ ਉਸ ਤੋਂ ਬਾਅਦ ਅ, ਥਾਣੇ ਦੇ ਬਾਹਰ ਅ, ਲਾ ਜਿਹੜਾ ਏਰੀਆ ਹੈ, the vicinity area of the police station, ਉਹ ਵੀ ਡਿਟੇਲ 'ਚ ਅਸੀਂ ਸਰਚ ਕਰ ਲਿਆ, ਬਟ ਕਿਤੇ ਵੀ ਕੋਈ ਕਿਸੇ ਪ੍ਰਕਾਰ ਦਾ ਕੋਈ ਸੁਰਾਗ ਨਹੀਂ ਸੀਗਾ ਕਿਸੇ ਧਮਾਕੇ ਦਾ ਜਾਂ ਕੋਈ ਸਾਈਨ ਨਹੀਂ ਸੀਗਾ ਕਿਸੇ ਐਕਸਪਲੋਜਨ ਦਾ। ਤਾਂ ਇਨਫੈਕਟ ਅਸੀਂ ਬੜੀ ਪ੍ਰੋਲੋਂਗਡ ਇਹਦੇ ਵਿੱਚ ਸਰਚ ਕੀਤੀ, ਤਾਂ ਸਵੇਰੇ ਉੱਥੇ ਮੀਡੀਆ ਦੇ ਅ, ਸਾਥੀ ਵੀ ਆਏ ਸੀਗੇ, ਉਹਨਾਂ ਨੇ ਵੀ ਵੇਖ ਲਿਆ ਕਿ ਉੱਥੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ। ਹੁਣ ਇਹਦੇ 'ਚ ਡਿਵੈਲਪਮੈਂਟ ਇਹ ਹੈ ਕਿ ਇੱਕ ਹੈਪੀ ਪਸ਼ੀਆ ਨਾਮ ਦਾ ਇੱਕ ਟੈਰਰਿਸਟ ਹੈ ਯੂਐਸ ਬੇਸਡ, ਉਸ ਨੇ ਆਪਣੇ ਸੋਸ਼ਲ ਮੀਡੀਆ ਤੇ ਬਲਾਸਟ ਦੀ ਜ਼ਿੰਮੇਵਾਰੀ ਅ, ਕਬੂਲ ਕਰਤੀ। ਤਾਂ ਉਸ ਬੇਸਿਸ ਤੇ ਇਹਦੇ 'ਚ ਐਕਸਪਲੋਜਨ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕਰ ਲਿਆ। ਤਾਂ ਅਸੀਂ ਇਹਦੇ 'ਚ ਤਫਤੀਸ਼ ਸਟਾਰਟ ਕੀਤੀ ਹੈ। ਤਾਂ during the course of investigation, if it is substantiated ਕਿ ਉੱਥੇ ਬਲਾਸਟ ਹੋਇਆ, ਤਾਂ ਉਹਦੇ ਵਿੱਚ ਜਿਹੜੇ ਕਲਪ੍ਰਿਟਸ ਹੈ, they be met with exemplary punishment। ਤਾਂ ਫਿਲਹਾਲ ਅਸੀਂ ਸਰਚ ਕਰ ਰਹੇ ਨੇ, ਫਿਰ ਵੀ ਏਰੀਆ ਅਸੀਂ ਦੋ ਤਿੰਨ ਵਾਰੀ ਕਰ ਲਿਆ, ਬਟ ਅਸੀਂ ਉਹਨੂੰ ਉਹਦਾ ਸਰਚ ਦਾ ਰੇਡੀਅਸ ਵਧਾ ਰਹੇ ਨੇ। ਤਾਂ ਇਹ ਜ਼ਰੂਰ ਅ, ਅ, ਜਿਸ ਤਰ੍ਹਾਂ ਆਇਆ ਸੀਗਾ ਕਿ ਆਵਾਜ਼ ਆਈ, ਬਟ ਔਨ ਗਰਾਊਂਡ ਤੁਸੀਂ ਵੀ ਉੱਥੇ ਚੈੱਕ ਕਰ ਲਿਆ, ਉੱਥੇ ਕੋਈ ਸਾਈਨ ਨਹੀਂ ਹੈ ਕਿਸੇ ਅ, ਪ੍ਰਕਾਰ ਦਾ। ਤਾਂ ਅਸੀਂ ਇਹਦੇ ਵਿੱਚ ਜਿਹੜੀ ਤਫਤੀਸ਼ ਹੈ, ਉਹ ਸਟਾਰਟ ਕੀਤੀ ਹੈ।
Live Tej Channel ਦੇ ਲਈ ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।